Ludhiana ਭਾਜਪਾ ਦੇ ਮੁੱਖ ਦਫ਼ਤਰ ਦੁੱਗਰੀ ਵਿਖੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਕੇਂਦਰੀ ਮੰਤਰੀ Vijay Sampla ਦੀ ਅਗਵਾਈ ਹੇਠ ਪਾਰਟੀ ਦੇ ਕੰਮਾਂ ਨੂੰ ਦੇਖਦਿਆਂ ਭਾਰੀ ਗਿਣਤੀ ਵਿੱਚ ਨੌਜਵਾਨ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਦੱਸਦੀ ਕਿ ਪਾਰਟੀ ਵਿੱਚ ਸ਼ਾਮਲ ਹੋਣ ਤੇ ਇਹਨਾਂ ਨੌਜਵਾਨਾਂ ਦੇ ਨਾਲ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਬਕਾ ਕੇਂਦਰੀ ਮੰਤਰੀ Vijay Sampla ਨੇ ਦੱਸਿਆ ਕਿ ਮੈਂ ਆਸ ਕਰਦਾ ਇਹ ਜੋ ਨੌਜਵਾਨ ਪਾਰਟੀ ਵਿੱਚ ਸ਼ਾਮਲ ਹੋਏ ਨੇ, ਮੈਂ ਇਹਨਾਂ ਦਾ ਪਾਰਟੀ ਵਿੱਚ ਸ਼ਾਮਲ ਹੋਣ ਤੇ ਇਹਨਾਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਕਿ ਸਾਰੇ ਨੌਜਵਾਨ ਪਾਰਟੀ ਨੂੰ ਹੋਰ ਮਜ਼ਬੂਤ ਕਰਨਗੇ।
ਅਰਜੁਨ ਸਿੰਘ ਜੀ ਔਰ ਹਨੀ ਸ਼੍ਰੀਵਾਸਤਵਾ ਜੀ ਦੀ ਅਮ, ਜਿਹੜੀ ਦੋਨਾਂ ਦੀ ਅ, ਜਿਹੜੀਆਂ ਟੀਮਾਂ ਜਿਹੜੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਈਆਂ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿੱਥੇ ਰੋਜ਼ ਨੌਜਵਾਨਾਂ ਦੇ ਲਈ ਜਾਂ ਬਾਕੀ ਵਿਕਾਸ ਦੀਆਂ ਯੋਜਨਾਵਾਂ ਦੇਖਦੇ ਆ, ਉਹਨਾਂ ਨੂੰ ਦੇਖਦੇ ਹੋਏ ਹਨੀ ਸ਼੍ਰੀਵਾਸਤਵਾ ਜੀ ਔਰ ਅਰਜੁਨ ਸਿੰਘ ਜਿਹੜੇ ਜੋ ਨੌਜਵਾਨ ਸਾਥੀ ਨੇ ਸਾਡੇ, ਔਰ ਨੌਜਵਾਨ ਸਾਥੀਆਂ ਆਪਣੇ ਸਾਥੀਆਂ ਦੇ ਨਾਲ ਜਿਹੜਾ ਅੱਜ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਆ, ਅਸੀਂ ਉਹਨਾਂ ਦਾ ਭਾਰਤੀ ਜਨਤਾ ਪਾਰਟੀ 'ਚ ਸਵਾਗਤ ਕਰਦੇ ਹਾਂ।
ਹਨੀ
ਔਰ ਨੌਜਵਾਨ ਜਦੋਂ ਭਾਰਤੀ ਜਨਤਾ ਪਾਰਟੀ ਵੱਲ ਆਕਰਸ਼ਿਤ ਹੁੰਦੇ ਆ ਤਾਂ ਉਹਦਾ ਮਕਸਦ ਸਿੱਧਾ ਸਿੱਧਾ ਸੰਦੇਸ਼ ਵੀ ਹੈ ਕਿ ਹੁਣ ਜਦੋਂ, ਕਿਉਂਕਿ ਕਿਸੇ ਵੀ ਚੀਜ਼ ਦਾ, ਕਿਸੇ ਅੰਦੋਲਨ ਦਾ, ਕਿਸੇ ਕਾਰਜਕ੍ਰਮ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਯੁਵਾਵਾਂ ਦਾ ਬਹੁਤ ਵੱਡਾ ਹਿੱਸਾ ਹੁੰਦਾ ਹੈ, ਮੁੱਖ ਰੂਪ ਦੇ ਵਿੱਚ ਉਹਨਾਂ ਦਾ ਜਿਹੜਾ ਆ ਯੋਗਦਾਨ ਰਹਿੰਦਾ। ਔਰ ਅੱਜ ਜਿਹੜੇ ਯੂਥ ਸਾਡੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੇ ਰਵਨੀਤ ਬਿੱਟੂ ਜੀ ਨੂੰ ਜਿਤਾਉਣ ਦੇ ਲਈ ਅੱਗੇ ਭਾਰੀ ਜਿਹੜਾ ਅ, ਮਤਾਂ ਨਾਲ ਜਿਤਾਉਣ ਦੇ ਲਈ ਆਪਣਾ ਜਿਹੜਾ ਤਹੱਈਆ ਕੀਤਾ ਹੈ, ਔਰ ਉਹਦੇ ਲਈ ਮੈਂ ਫੇਰ ਉਹਨਾਂ ਦਾ ਧੰਨਵਾਦ ਕਰਦਾ। ਔਰ ਇਹ ਆਪਣੇ ਹੁਣ ਕੰਮ ਦੇ ਵਿੱਚ ਕਰਦੇ ਹੋਏ ਅੱਗੇ ਵਧਣਗੇ ਔਰ ਇਹ ਜਿੱਤ ਜਿਹੜੀ ਉਹ ਸੁਨਿਸ਼ਚਿਤ ਕਰਨਗੇ। ਔਰ ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਵੀ ਉਹਨਾਂ ਨੂੰ ਸੁਨਿਸ਼ਚਿਤ ਕਰਦਾ ਕਿ ਉਹਨਾਂ ਦੀ ਕਿਸੇ ਵੀ ਕਿਸੇ ਦੀ ਤਰ੍ਹਾਂ ਦੀ ਵੀ ਜਿਹੜੀਆਂ ਕਮ- ਲੋੜਾਂ ਨੂੰ ਪੂਰਾ ਕਰਨ ਲਈ ਅਸੀਂ ਹਮੇਸ਼ਾ ਤਤਪਰ ਰਹਾਂਗੇ।
Ludhiana ਲਾਈਵ ਦੇ ਲਈ ਟਿੰਕਾ ਜੱਟ ਦੀ ਰਿਪੋਰਟ।